ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਜਦੋਂ ਵੀ ਮੈਂ ਕਿਸੇ ਛੋਟੇ ਧਾਰਮਿਕ ਗ੍ਰੰਥ ਦੇ ਸਰੂਪ ਦੇ ਦਰਸ਼ਨ ਕਰਦਾ ਸੀ ਤੇ ਮਨ ਬੜਾ ਖੁਸ਼ ਹੁੰਦਾ ਸੀ। ਮੈਨੂੰ ਇੱਦਾਂ ਦੀਆਂ ਚੀਜ਼ਾਂ ਬੜੀਆਂ ਵਧੀਆ ਲੱਗਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਉਹ ਪੁਰਾਣੇ ਲੋਕ, ਉਹਨਾਂ ਦੇ ਉੱਤੇ ਪਰਮਾਤਮਾ ਦੀ ਕਿੰਨੀ ਰਹਿਮਤ ਸੀਗੀ। ਇਹ ਪਰਮਾਤਮਾ ਦੀ ਰਹਿਮਤ ਤੋਂ ਬਿਨਾਂ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਜਦੋਂ ਪ੍ਰਿੰਟ ਕਰਨ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ, ਜਦੋਂ ਕੰਪਿਊਟਰ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ, ਉਹਨਾਂ ਸਮਿਆਂ ਦੇ ਵਿੱਚ ਇੰਨੀ ਬਰੀਕੀ ਦੇ ਵਿੱਚ ਤੇ ਇੰਨੇ ਸੋਹਣੇ ਢੰਗ ਦੇ ਨਾਲ ਇਹ ਚੀਜ਼ਾਂ ਲਿਖਣੀਆਂ ਬਹੁਤ ਵੱਡੀ ਗੱਲ ਆ ਤੇ ਬਹੁਤ ਵੱਡਾ ਗੁਣ ਚਾਹੀਦਾ। ਉਸ ਪਰਮਾਤਮਾ ਦੀ ਰਹਿਮਤ ਤੋਂ ਬਿਨਾਂ ਤੇ ਉਹਦੀ ਆਗਿਆ ਤੋਂ ਬਿਨਾਂ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਕੁਰਾਨ ਦੇ ਇਹ ਦੋ ਸਰੂਪ ਤੁਸੀਂ ਦੇਖਦੇ ਹੋ। ਜਦੋਂ ਮੈਂ ਇਹ ਦੋਨੇ ਵੀਡੀਓ ਮੇਰੇ ਕੋਲੇ ਪਹੁੰਚੀਆਂ, ਮੈਂ ਦੇਖੀਆਂ, ਮੇਰੇ ਮਨ ਦੇ ਵਿੱਚ ਬੜਾ ਆਇਆ ਵੀ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆਪਣੀ ਇੱਛਾ ਪ੍ਰਗਟ ਕਰਾਂ ਵੀ ਜੇ ਕਿਸੇ ਭਰਾ ਦੇ ਕੋਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਛੋਟੇ ਸਰੂਪ ਦੀ ਵੀਡੀਓ ਹੋਵੇ ਤਾਂ ਮੈਨੂੰ ਜ਼ਰੂਰ ਭੇਜਿਓ। ਤੇ ਪਰਮਾਤਮਾ ਨੇ ਉਹ ਇੱਛਾ ਜ਼ਾਹਰ ਕਰਨ ਤੋਂ ਪਹਿਲਾਂ ਹੀ ਮੇਰੀ ਸੁਣ ਲਈ ਤੇ ਮੇਰੇ ਤੱਕ ਪਤਾ ਨਹੀਂ ਕਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਛੋਟੇ ਸਰੂਪ ਦੀ ਵੀਡੀਓ ਆ ਗਈ ਤੇ ਮੈਨੂੰ ਦੇਖ ਕੇ ਬੜਾ ਮਨ ਮੇਰਾ ਖੁਸ਼ ਹੋਇਆ। ਦੇਖੋ ਤੁਸੀਂ, ਉਸ ਇਨਸਾਨ ਦੇ ਉੱਤੇ ਕਿੰਨੀ ਪਰਮਾਤਮਾ ਦੀ ਰਹਿਮਤ ਹੋਊਗੀ ਜਿਨ੍ਹਾਂ ਨੇ ਪਹਿਲਾਂ ਤਾਂ ਉਹਨਾਂ ਦੇ ਵਿੱਚ ਗੁਣ ਕਿੱਡਾ ਤਕੜਾ, ਫਿਰ ਉਹ ਕਲਾਕਾਰ ਕਿੰਨੇ ਵੱਡੇ ਹੋਣੇ ਆ ਕਿ ਇੰਨੀ ਬਰੀਕ ਲਿਖਾਈ ਲਿਖਣਾ ਤੇ ਉਹ ਵੀ ਇੰਨੇ ਸਾਫ਼ ਸੁਥਰੇ ਢੰਗ ਦੇ ਨਾਲ ਕਿ ਆਪਾਂ ਪ੍ਰੋਪਰ ਪੜ੍ਹ ਸਕਦੇ ਹੋਈਏ। ਤੇ ਫਿਰ ਸਭ ਤੋਂ ਜਿਹੜੀ ਵੱਡੀ ਗੱਲ ਆ ਕਿ ਉਹ ਕਿੰਨੇ ਕਿਸਮਤ ਵਾਲੇ ਹੋਣਗੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਸੰਪੂਰਨ ਲਿਖਿਆ ਤੇ ਉਹ ਵੀ ਇੰਨੇ ਛੋਟੇ ਸਰੂਪ ਦੇ ਵਿੱਚ। ਸਲਾਮ ਕਰਨੀ ਬਣਦੀ ਆ। ਇਹ ਉਸ ਪ੍ਰਮਾਤਮਾ ਦੀਆਂ ਖੇਡਾਂ ਨੇ, ਉਹਦੀ ਰਹਿਮਤ ਆ, ਕਿਉਂਕਿ ਪ੍ਰਮਾਤਮਾ ਤੋਂ ਹੀ ਸਾਰੇ ਗੁਣ ਆਉਂਦੇ ਨੇ ਤੇ ਜੇ ਵਾਹਿਗੁਰੂ ਗੁਣ ਦਿੰਦਾ, ਰਹਿਮਤ ਕਰਦਾ, ਤਾਂ ਹੀ ਆਪਾਂ ਅੱਗੇ ਕੋਈ ਕਲਾਕਾਰੀ ਦਿਖਾ ਸਕਦੇ ਹਾਂ। ਨਹੀਂ ਇਨਸਾਨ ਕਲਾਕਾਰ ਬਣ ਨਹੀਂ ਸਕਦਾ, ਕਿਉਂਕਿ ਅਸਲੀ ਕਲਾਕਾਰ ਉਹ ਅਕਾਲ ਪੁਰਖ ਵਾਹਿਗੁਰੂ ਆ। ਉਹਦੀਆਂ ਰਹਿਮਤਾਂ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਸੋ ਧੰਨਵਾਦ, ਜਿਉਂਦੇ ਵਸਦੇ ਰਹੋ।